ਆ ਦੇਖੋ, ਲੈਫਟ ਚੱਕ ਮਾੜੀ ਜੀ, ਕਰਤਾ ਬੰਦ।
ਸੋ ਗਾਇਸ, ਆ ਚੁੱਕੇ ਆਪਾਂ ਨਿਊ ਬ੍ਰਾਂਡ ਵਲੌਗ ਲੈ ਕੇ, ਜੋ ਕਿ ਤੁਹਾਨੂੰ ਪਤਾ ਹੀ ਹੈ ਆਪਣਾ ਪੁਰਾਣਾ ਚੈਨਲ ਜੋ ਕਿ ਕਿਹੜਾ ਬੈਨ ਹੋ ਗਿਆ ਸੀਗਾ, Rachhin aala vlogs। ਹੁਣ ਆਪਾਂ ਰਸੀਨ ਜੱਟ ਨੇ ਬਣਾਇਆ ਚੈਨਲ, ਹੁਣ ਰੋਜ਼ ਇਹਤੇ ਵਲੌਗ ਆਉਂਗੇ। ਜੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਆ ਦੇਖ ਸਕਦੇ ਆਪਾਂ ਜਾ ਰਹੇ ਆ ਮੋਟਰ ਤੇ, ਅੱਜ ਖੱਤਾ ਖੁੱਤਾ ਵਾਹੁਣਾ ਵਾ।
ਹੋਰ ਵੀ ਮਨਜੀਤ?
ਆ ਗਏ, ਆ ਗਏ, ਆ ਗਏ, ਖੱਤੇ ਚ ਆ ਗਏ ਜੀ।
ਕਾਇਮ ਆ?
ਆ ਪੂਰਾ ਸਿਰਾ।
ਅੱਜ ਕੀ ਕਰਨਾ ਫਿਰ?
ਅੱਜ ਵਾਹਾਂਗੇ, ਖੱਤਾ ਵਾਹੁਣੇ ਆ। ਆ ਦੇਖੋ।
ਨਾਲੇ ਲਸਣ ਵੀ ਲਾਵਾਂਗੇ, ਬਰਸੀਮ ਵਾਲਾ ਤਿਆਰ ਕਰਨਾ।
ਹਾਂ ਹਾਂ, ਆਜੋ ਫਿਰ। ਦੇਖ ਸਕਦੇ ਹੋ, ਦੇਖੋ ਜੀ, ਖੇਤ ਵਾਹ ਰਹੇ ਆ। ਆਹ ਦੇਖ ਸਕਦੇ ਹੋ। ਆਉਣ ਦੇ, ਆਉਣ ਦੇ, ਆ ਦੇਖੋ ਜੀ, ਆ ਜਾਓ ਫਿਰ। ਆਹ ਦੇਖੋ, ਵਾਹ ਰਿਹਾ ਖੇਤ।
ਇਹ ਤਾਂ ਹੁਣ ਸੁਹਾਗਾ ਮਾਰਨ ਚੈਨਲ ਫੇਰਦੇ ਆ ਉੱਤੇ। ਆ ਦੇਖੋ, ਲੈਫਟ ਚੱਕ ਮਾੜੀ ਜੀ, ਕਰਤਾ ਬੰਦ। ਬਣ ਗਿਆ ਡਰਾਈਵਰ। ਦੇਖੋ, ਚੈਨਲ ਫੇਰਨ ਲੱਗਿਆ ਵਾ ਇਹ ਬਰਸੀਮ ਵਾਲੇ ਤੇ ਤਿਆਰੀ ਤੇ, ਬਰਸੀਮ ਦੀ ਤਿਆਰੀ ਕਰ ਰਹੇ ਆ। ਲੱਗ ਗਿਆ ਹੁਣ ਤਾਂ ਸਹੀ ਫੇਰਨ। ਆਹ ਦੇਖੋ, ਸਹੀ ਫੇਰਤਾ, ਕਰਤਾ ਐ ਪੂਰਾ ਸੈੱਟ। ਵਧੀਆ, ਮੰਨ ਲਓ ਵੀ ਖੁੱਲੇ ਘੇਰੇ 'ਚ ਵਧੀਆ ਮੰਨ ਲਾ ਵਾਹ ਸਕਦਾ ਹੁਣ ਇਹ।
ਆਹ ਦੇਖ ਸਕਦੇ ਹੋ ਤੁਸੀਂ, ਆਪਾਂ ਇੱਥੇ ਲਸਣ ਲਾਉਣ ਲੱਗਣਾ, ਇਹਦੇ ਬਾਅਦ ਵੱਟਾਂ ਬਣ ਰਹੀਆਂ ਨੇ ਹੁਣ। ਬਸ ਦੇਖ ਸਕਦੇ ਹੋ, ਆਹ ਆਪਾਂ ਚੈਨਲ ਫੇਰਤਾ ਸਾਰੇ ਕਿਤੇ, ਮੈਂ ਵਾਹਤਾ ਸਾਰਾ। ਬਸ ਹੁਣ ਇੱਥੇ ਲਸਣ ਲਾਉਣ ਲੱਗਦੇ ਆ। ਚਲੋ ਫਿਰ ਆ ਜਾਓ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੱਟਾਂ ਬਣ ਰਹੀਆਂ ਨੇ, ਇਹਦੇ ਬਾਅਦ ਲਸਣ ਲਾਵਾਂਗੇ ਆਪਾਂ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਆਪਾਂ ਵੱਟਾਂ ਸਾਫ਼ ਕਰ ਰਹੇ ਹਾਂ। ਦੇਖੋ, ਆਹ ਦੇਖੋ ਗੁਰਪ੍ਰੀਤ ਵੀਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਦੱਸ ਵੀਰੇ ਫਿਰ, ਲਸਣ ਲੱਗ ਰਿਹਾ ਨਾ?
ਹਾਂ ਹਾਂ, ਓਏ ਕੱਖ ਜੇ ਘਟਦੀ ਹੈ ਵੱਟ ਤੋਂ ਪਹਿਲਾਂ। ਇਹੀ ਔਖਾ ਯਾਰ, ਬਾੜੀ ਲਾਉਣੀ ਤਾਂ ਸੌਖੀ ਆ, ਪਰ ਲੋਕ ਛੱਡਦੇ ਨਹੀਂ ਯਾਰ। ਲਸਣ ਬਥੇਰਾ ਉਹ ਆ, ਲਾਇਆ ਵਾ, ਪਰ ਨਹੀਂ, ਪਿਛਲੇ 2 ਕੁ ਸਾਲ ਹੋ ਗਏ, ਉਸ ਟਾਈਮ ਸਾਰੇ ਪੱਟ ਕੇ ਲੈ ਗਏ। ਬਾੜੀ ਲਾਉਣ ਨੂੰ ਜੀ ਤਾਂ ਕਰਦਾ ਨਹੀਂ, ਪਰ ਲਾਉਣੀ ਪੈਂਦੀ ਆ ਮਜਬੂਰੀ ਨੂੰ।
ਸਹੀ ਗੱਲ ਆ।
ਹੋਰ।
ਚਲੋ, ਅਸੀਂ ਤੁਹਾਨੂੰ ਦਿਖਾਵਾਂਗੇ ਹੁਣ ਲਸਣ ਕਿਵੇਂ ਲੱਗਦੇ ਆ। ਆਹ ਦੇਖ ਸਕਦੇ ਹੋ ਵੀਰਾ ਲਸਣ ਭੋ ਰਿਹਾ, ਫਿਰ ਆਪਾਂ ਉੱਧਰ ਲਾਉਣ ਚੱਲਦੇ ਆ। ਚਲੋ ਫਿਰ ਆ ਜਾਓ। ਵੀਰਾ ਸਿਆੜ ਬਣਾ ਲਿਆ, ਬਣਾਉਂਦਾ ਵਾ ਲਸਣ ਲਾਉਣ ਨੂੰ। ਚਲੋ ਫਿਰ ਆ ਜਾਓ। ਆਹ ਦੇਖੋ ਵੀਰਾ ਲਸਣ ਲਾਉਣ ਲੱਗ ਗਿਆ ਹੁਣ। ਆਹ ਦਿਖਾਉਣੇ ਤੁਹਾਨੂੰ, ਆਹ ਦੇਖੋ। ਆਹ ਦੇਖੋ ਵੀਰੇ ਨੇ ਲਾਤੀ ਇੱਕ ਵੱਟ। ਬਸ ਹੁਣ ਇੱਥੇ ਸਾਰੇ ਕਿਤੇ ਲਾ ਦੇਣੀ ਆਪਾਂ ਨੇ।
ਆਹ ਦੇਖ ਸਕਦੇ ਹੋ, ਮੈਂ ਤੇ ਵੀਰੇ ਨੇ ਪੂਰਾ ਲਸਣ ਬੀਜਤਾ। ਆਹ ਦਿਖਾਉਣੇ ਆ, ਦੇਖੋ। ਹੁਣ ਕਹਿੰਦੇ ਇੱਧਰ ਪਾਲਕ ਬੀਜਣੀ ਆ ਨਾ ਵੀਰੇ, ਕੀ ਬੀਜਣੀ ਆ? ਪਾਲਕ?
ਪਾਲਕ, ਮੇਥੇ, ਧਨੀਆ।
ਹਾਂ।
ਮਟਰ।
ਦੇਖ ਸਕਦੇ ਹੋ, ਦਿਖਾਉਣੇ ਆ ਤੁਹਾਨੂੰ, ਆਇਓ। ਦੇਖ ਸਕਦੇ ਹੋ, ਇੱਥੇ ਆਪਾਂ ਲਾ ਰਹੇ ਹਾਂ, ਦੇਖੋ ਪਾਲਕ। ਆਹ ਦੇਖ ਸਕਦੇ ਹੋ ਬੀਜ ਨੇ ਪਾਲਕ ਦੇ। ਆਹ ਦੇਖੋ ਵੀਰਾ ਲਾਉਣ ਲੱਗਿਆ ਹੋਇਆ ਪਾਲਕ ਇੱਥੇ ਹੁਣ। ਦੇਖ ਸਕਦੇ ਹਾਂ ਆਪਾਂ ਇੱਥੇ ਬੀਜ ਤੀ ਪਾਲਕ। ਉਹ ਦੇਖੀ ਬਸ। ਦੇਖ ਸਕਦੇ ਹਾਂ ਆਪਾਂ ਆਹ ਚੀਜ਼ਾਂ ਆਪਾਂ ਬੀਜਣੀਆਂ ਨੇ ਆਹ ਵੱਟਾਂ 'ਚ। ਚਲੋ ਫਿਰ ਆਹ ਦੇਖ ਸਕਦੇ ਆਪਾਂ ਇੱਥੇ ਬੀਜ ਤਾ ਲਸਣ, ਪਾਲਕ, ਮੇਥੇ ਬੀਜ ਤੇ, ਇੱਥੇ ਗਾਜਰਾਂ ਬੀਜਤੀਆਂ ਸਾਰੇ ਵੱਟ ਤੇ ਆਪਾਂ ਨੇ, ਤੁਹਾਨੂੰ ਪਤਾ ਹੀ ਆ, ਮੂਲੀਆਂ ਮੂਲੀਆਂ ਬੀਜਤੀਆਂ। ਬਸ ਹੁਣ ਚੱਲਦੇ ਆ ਘਰ ਨੂੰ, ਆ ਜਾਓ ਫਿਰ। ਦੇਖੋ ਜੀ, ਆਪਾਂ ਲਾਤਾ ਮੋਟਰ ਨੂੰ ਜਿੰਦਾ, ਬਸ ਹੁਣ ਚੱਲੇ। ਆ ਜਾਓ ਫਿਰ, ਚੱਲਦੇ ਆ ਘਰ ਨੂੰ। ਦੇਖ ਸਕਦੇ ਆਪਾਂ ਹੁਣ ਜਾ ਰਹੇ ਹਾਂ ਘਰੇ। ਆ ਜਾਓ
ਜਾ ਯਾਰ।
गजब बेइज्जती है।
ਆ ਦੇਖ ਸਕਦੇ ਆ, ਇੱਥੇ ਚੱਲਦੀ ਹੈ ਕੰਬਾਈਨ। ਹੈਂ? ਬਸ ਹੁਣ ਜਾ ਰਹੇ ਆ ਘਰੇ। ਚਲੋ ਫਿਰ ਆ ਚੱਲੀਏ ਘਰੇ। ਓਏ। ਆ ਦੇਖ ਸਕਦੇ ਆਪਾਂ ਆ ਚੁੱਕੇ ਪਿੰਡ 'ਚ, ਆਪਾਂ ਪਹੁੰਚਣ ਵਾਲੇ ਆਂ ਘਰੇ। ਦੇਖ ਸਕਦੇ ਆ ਆਪਾਂ ਆ ਚੁੱਕੇ ਆ ਘਰੇ, Tractor ਲੱਗ ਰਿਹਾ ਬੈਕ। ਆ ਦੇਖ ਸਕਦੇ ਆ ਆਪਾਂ ਹੁਣ ਆਪਦੇ ਘਰੇ ਜਾ ਰਹੇ ਹਾਂ। ਆ ਜਾਓ ਫਿਰ। ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਕੋ ਲਾਈਕ, ਥੱਲੇ ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਫਿਰ, ਮਿਲਦੇ ਹਾਂ ਅਗਲੀ ਵੀਡੀਓ ਤੇ।